ਟਰੈਕਟਰ ਖਰੇ ਮਨਕੀਰਤ ਔਲਖ ਜੀ ਕੌਣ ਵੱਜਦਾ ਹੈ, ਸਾਨੂੰ ਤਾਂ ਨਾਂ ਦਾ ਵੀ ਯਾਦ ਵੀ ਨਹੀਂਗਾ। ਗਾਇਕ ਉਹਨੇ ਟਰੈਕਟਰ ਦਿੱਤਾ ਖਰੇ ਤਿੰਨ ਸੌ ਕੇ ਦੋ ਸੌ, ਉਹ ਪਿੱਛੇ ਹੀ ਵੰਡ ਕੇ ਚਲਾ ਗਿਆ। ਇੱਥੇ ਤਾਂ ਟਰੈਕਟਰ ਆਏ ਨਹੀਂ। ਸਾਨੂੰ ਇੱਥੇ ਲੋੜ ਹੈ ਜਿਹੜੀ ਆ ਸਾਡੀਆਂ ਪੈਲੀਆਂ ਪਈਆਂ ਨੇ, ਆ ਪਿੰਡ ਗੋਦ ਲੈ ਲੈ ਨੇ, ਆ ਜਿਹੜੇ ਲੈ ਪਏ ਨੇ ਸਾਨੂੰ। ਆ ਪਿੰਡ ਗੋਦ ਹੁੰਦਾ ਤਾਂ ਪੈਲੀਆਂ ਨਹੀਂ, ਜ਼ਮੀਨਾਂ ਨਹੀਂ ਰਹਿੰਦੀਆਂ ਸੀ, ਸਾਰੀਆਂ ਬਣ ਜਾਣ ਸੀ। ਪਰ ਆਖਣ ਨੂੰ ਤਾਂ ਆਖਣ ਨੂੰ ਕੀ ਹੈ, ਮੈਂ ਵੀ ਆ ਦਿਆਂ ਮੈਂ ਥਾਪੀ ਮਾਰਤੀ ਸੀਨੇ ਤੇ, ਉਹ ਕੀ ਫਾਇਦਾ ਆਇਆ ਜੇ ਪਹਿਲਵਾਨ ਟੱਠਾ ਹੀ ਨਹੀਂ ਤੇ ਫਾਇਦਾ ਕੀ ਥਾਪੀ ਮਾਰਨ ਦਾ। ਤੇ ਜਿੰਨਾ ਆਖਿਆ ਨਾ ਗੋਦੀ ਲਵਾਂਗੇ, ਉਹ ਤਾਂ ਐਵੇਂ ਹੀ ਗਏ, ਉਹ ਤਾਂ ਦੁਬਾਰਾ ਹੀ ਕੋਈ ਨਹੀਂ ਆਏ ਨਾ ਕੋਈ ਟਰੈਕਟਰ ਨਹੀਂ। ਮਾੜਾ ਬੰਦਾ ਟਰੈਕਟਰ ਨਹੀਂ ਲੈ ਸਕਦਾ, ਕਿੱਲੇ ਵਾਲਾ ਕੀ ਲੈ ਲੈਦਾ? ਦੋ ਕਿੱਲੇ ਤਾਂ ਅੱਗੇ ਰੋੜ ਗਈ ਤੇ ਦੋ ਕਿੱਲੇ ਬਚੀ, ਤਿੰਨ ਕਿੱਲੇ ਰੋੜ ਗਈ ਤੇ ਕੀ ਬਚਾ ਮਗਰ? ਉਹਦੀ ਕਿਸ਼ਤ ਤਾਰਾਂ ਦੇ ਕੇ ਉਹਨੂੰ ਟਰੈਕਟਰ ਚੱਟਣਾ ਹੈ, ਟਰੈਕਟਰ ਨੂੰ ਲਿਆ ਤੇ ਆ ਪਾਣੀ ਲਾਇਆ ਹੈ।
ਕਿੰਨੀ ਜ਼ਮੀਨ ਹੈ ਤੁਹਾਡੀ ਇੱਥੇ?
ਜ਼ਮੀਨ ਆਪਣੀ ਹੈਗੀ ਇੱਥੇ ਦੋ ਕਿੱਲੇ।
ਦੋ ਕਿੱਲੇ। ਤੇ ਕਿੰਨੀ ਜ਼ਮੀਨ ਤੁਹਾਡੀ ਦਰਿਆ ਦੇ ਦੂਜੇ ਪਾਸੇ ਪਿੰਡ ਦੇ ਉਧਰ ਹੈ ਜਾਂ ਇੱਥੇ ਹੀ ਜ਼ਮੀਨ ਸੀ ਤੁਹਾਡੀ?
ਨਹੀਂ, ਆਪਣੀ ਤਿੰਨ ਕਿੱਲੇ ਜੀ ਪਿੰਡ ਦੇ ਕੋਲ ਸੀ ਨਾਲ, ਜਿਹੜੀ ਰੁੜ ਚੁੱਕੀ ਹੈ, ਨਦੀ ਦੇ ਵਿੱਚ ਵਹਿ ਗਈ ਹੈ
ਮਤਲਬ ਜਿਹੜਾ ਦਰਿਆ ਪਾਰ ਕਰਕੇ ਆਏ ਉਹਦੇ ਵਿੱਚ ਰੁੜ ਗਈ ਤੁਹਾਡੀ?
ਜੀ, ਰੁੜ ਗਈ ਜੀ। ਹੁਣ ਤਾਂ ਸਾਡੀ ਇੱਕ ਹੱਥ ਜੋੜ ਤੇ ਗੁਜ਼ਾਰਿਸ਼ ਹੈ ਸੰਗਤਾਂ ਅੱਗੇ, ਚਾਹੇ ਕੋਈ ਵੀ ਬਾਈ ਸੁਣਦਾ, ਕਿਸੇ ਸੰਸਥਾ ਵਾਲਾ, ਕੋਈ ਤਗੜਾ, ਕੋਈ ਬਾਹਰ ਦੇ ਮੁਲਕ ਵਾਲਾ, ਸਾਨੂੰ ਨਾ ਕੋਈ ਥੋੜਾ ਜਿਹਾ ਹੋਰ ਖਰਚਾ ਹੱਲਾ ਵੱਜ ਜਾਵੇ ਨਾ ਖਰਚੇ ਦਾ, ਮੰਨ ਲਓ ਦੋ ਕੁ ਲੱਖ ਦਾ, ਤੇ ਅਸੀਂ ਮਾੜਾ ਮੋਟਾ ਆਦਾ ਬੱਚੇ ਪਾਲ ਸਕਨੇ ਹਾਂ। ਹੁਣ ਬੱਚੇ ਪੜ੍ਹਦੇ ਪਏ ਨੇ, ਬੱਚੇ ਆਂਦੇ ਨੇ ਵੀ ਫੀਸ ਦਿਓ, ਸਾਡੇ ਕੋਲ ਤਾਂ ਆਦ ਖਾਣ ਨੂੰ ਕੋਈ ਨਹੀਂ ਹੈਗਾ ਤੇ ਬੱਚਿਆਂ ਦੀ ਫੀਸ ਕਿੱਥੋਂ ਦਈਏ? ਚਾਹੇ ਕੋਈ ਟਰੈਕਟਰ ਕਿਸੇ ਕੋਲ ਤਗੜੇ ਬੰਦੇ ਕੋਲ ਹੈਗੇ ਨੇ, ਟਰੈਕਟਰ ਲੈ ਤੇ ਆ ਜਾਵੇ, ਸਾਡੀ ਆ ਪੈਲੀ ਬਣਾ ਜਾਣ ਬਸ। ਸਾਡੀ ਇਹ ਅਰਜ਼ੀ ਗੁਜ਼ਾਰਿਸ਼।
ਟਰੈਕਟਰ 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 ਕਿਵੇਂ ਆਏਗਾ ਇੱਥੋਂ ਦੀ? ਬੇੜੀਆਂ ਰਾਹੀਂ ਆ ਜਾਏਗਾ?
ਟਰੈਕਟਰ ਤੇ ਲੈ ਆਵਾਂਗੇ ਬੇੜੇ, ਵੱਡਾ ਖੜਾ ਬੇੜਾ, ਉਹਦੇ ਟਰੈਕਟਰ ਤਾਂ ਪਾਰ ਕਰ ਲਾਂਗੇ, ਕਿਸੇ ਗੱਲ ਦੀ ਦਿੱਕਤ ਨਹੀਂ ਆਉਣ ਦਿੰਦੇ ਜੇ ਕੋਈ ਲਿਆਵੇ ਵੀ ਤਾਂ। ਬਾਕੀ ਕਣਕ ਵੇਖ ਲਓ ਕਿੰਨੀ ਕੁ ਸੰਘਣੀ ਖੜੀ ਹੈ, ਇਹਦੇ ਸਾਡੀ ਤੂੜੀ ਨਹੀਂ ਬਣਨੀ। ਸਾਨੂੰ ਹੁਣ ਤੂੜੀ ਜਗ੍ਹਾ ਮਿਲਦਾ ਨੇ ਵੀ ਤੂੜੀ ਕਿੱਥੋਂ ਬਣਾਵਾਂਗੇ।
ਅੱਛਾ, ਤੇ ਹੁਣ
ਇਹ ਤੇ ਤਿੰਨ ਸੌ ਵੀ ਸਾਨੂੰ ਨਾ ਤਿੰਨ ਲੱਖ ਵਰਗਾ ਕੁੜੀ ਆਵਾਜ਼ ਤਾਂ, ਤੇ ਹੋਰ ਬੰਦਾ ਮਾੜਾ ਕੁਛ ਨਹੀਂ ਕਰ ਸਕਦਾ। ਤੇ ਸਾਡੀ ਦਸ ਜੋੜ ਤੇ ਬੇਨਤੀ ਹੈ ਕਿ ਸਾਡੀ ਨਾ ਵੀਰ ਪੈਲੀ ਬਣਾ ਜਾਵੇ, ਇੰਨਾ ਹੀ ਸਾਨੂੰ ਬੜਾ ਹੈ, ਅਸੀਂ ਜ਼ਿਆਦਾ ਕੁਛ ਨਹੀਂ ਲੈਂਦੇ।
ਪਹਿਲੇ ਨੰਬਰ ਤੇ ਮੇਰੀ ਪੈਲੀ ਗਈ ਦੋ ਕਿੱਲੇ ਉੱਥੇ, ਉਹ ਵਿੱਚ ਦਰਿਆ ਦੇ ਆ ਗਈ ਮੁੱਢ। ਪਹਿਲਾਂ ਮੇਰੇ ਮੇਰੀ ਡਿੱਗੀ ਪਹਿਲਾਂ ਪੈਲੀ ਉੱਥੇ ਸ਼ੁਰੂ ਤੋਂ, ਤੇ ਉਦੋਂ ਬਾਅਦ ਟੈਂਡੀਆਂ ਦੇ ਹੱਥ ਦੀ ਪੈਲੀ ਇੱਥੇ ਬਹੁਤ ਘਰ ਹੈਗੇ, ਘੱਟੋ ਘੱਟ ਅਸੀਂ ਹੋਵੇਗੇ ਪੰਜਾਹ ਬੰਦਾ ਇੱਥੇ ਕਿੰਨਾ ਦੀ ਪੈਲੀ ਇੱਧਰ ਹੈਗੀ ਹੈ, ਤੇ ਸਾਰੀ ਬਰਬਾਦ ਹੋ ਗਈ ਆ। ਵੇਖੋ ਰੇਤੇ ਪੈ ਗਏ ਨੇ।
ਇੱਥੇ ਜਿੱਥੇ ਆਪਾਂ ਖੜੇ ਨਾ, ਇਸ ਟਾਈਮ ਇੱਥੇ ਛੇ ਫੁੱਟ ਪਾਣੀ ਸੀ ਇੱਥੇ, ਤਾਂ ਤਾਂ ਹੀ ਰੇਤ ਇੱਥੇ ਸਾਰੀ ਆ ਤੁਹਾਨੂੰ ਨਜ਼ਰ ਆ ਰਹੀ ਹੈ। ਇੰਨਾ ਕਰਜ਼ਾ ਸਾਡੇ ਤੇ ਬਹੁਤ ਚੜ ਗਿਆ। ਤੇਈ ਚ ਲੈਤ ਮਾਰ ਪੈਂਦੀ ਆ ਦੀ ਸਾਨੂੰ, ਕਦੇ ਪਾਕਿਸਤਾਨ ਦੀ ਪੈ ਗਈ, ਕਦੇ ਕੁਛ ਹੋ ਗਿਆ। ਅਸੀਂ ਬਹੁਤ ਖੜੇ ਖਾਨ ਹੋਏ, ਪਰ ਸਾਨੂੰ ਜਗ੍ਹਾ ਨਹੀਂ ਲੱਭਦੀ ਕਿਤੇ ਵੀ ਹੁਣ ਕਿੱਧਰ ਜਾਈਏ।
The unmute ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਰੁਣ ਭੱਟ। ਇਸ ਵੇਲੇ ਅਸੀਂ ਫਿਰੋਜ਼ਪੁਰ ਦੇ ਪਿੰਡ ਟੇਂਡੀਵਾਲਾ ਵਿਖੇ ਮੌਜੂਦ ਹਾਂ, ਜੋ ਪਾਕਿਸਤਾਨ ਦੇ ਬਾਰਡਰ ਤੇ ਬਿਲਕੁਲ ਨਜ਼ਦੀਕ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਹੜ੍ਹ ਜਦੋਂ ਆਏ, ਸਤਲੁਜ ਦੀ ਮਾਰ ਇਹਨਾਂ ਪਿੰਡਾਂ ਦੇ ਵਿੱਚ ਪਈ ਤਾਂ ਕਿਸਾਨਾਂ ਦੀ ਜ਼ਮੀਨ ਦੇ ਵਿੱਚ ਰੇਤ ਆ ਗਈ। ਹਾਲਾਂਕਿ ਹੁਣ ਕਿਸਾਨ ਆਪਣੇ ਖੇਤਾਂ ਨੂੰ ਆਬਾਦ ਕਰ ਰਹੇ ਨੇ। ਤਾਂ ਸਤਲੁਜ ਦੇ ਵਿੱਚ ਤਕਰੀਬਨ ਟੇਂਡੀਵਾਲਾ ਪਿੰਡ ਦੀ ਸੌ ਤੋਂ ਵੱਧ ਕਿੱਲਾ ਜ਼ਮੀਨ ਦਰਿਆ ਦੇ ਵਿੱਚ ਚਲੀ ਗਈ। ਕਈ ਕਿਸਾਨਾਂ ਦੇ ਖੇਤ ਰੁੜ ਗਏ ਤੇ ਸੰਪਰਕ ਜੋ ਹੈ ਦਰਿਆ ਤੋਂ ਹੁਣ ਟੇਂਡੀਵਾਲਾ ਪਿੰਡ ਤੋਂ ਕਾਲੂਵਾਲ ਦੇ ਨਾਲ ਬਿਲਕੁਲ ਟੁੱਟ ਚੁੱਕਿਆ ਤੇ ਕੁਝ ਕਿਸਾਨ ਦਰਿਆ ਨੂੰ ਪਾਰ ਕਰਕੇ ਹੁਣ ਆਪਣੀ ਜ਼ਮੀਨ ਨੂੰ ਆਬਾਦ ਕਰ ਰਹੇ ਨੇ। ਤਾਂ ਤਸਵੀਰ ਕੈਮਰੇ ਦੀ ਅੱਖ ਰਾਹੀਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਰੇਤ ਹੋਣ ਦੇ ਬਾਵਜੂਦ ਕਿਸਾਨ ਨਹੀਂ ਥੱਕ ਰਿਹਾ, ਆਪਣੀ ਜ਼ਮੀਨ ਨੂੰ ਆਬਾਦ ਕਰ ਰਿਹਾ ਹੈ। ਹਾਲਾਂਕਿ ਇਸ ਫਸਲ ਦਾ ਮੁੱਲ ਇਹਨਾਂ ਨੂੰ ਮਿਲੇਗਾ ਜਾਂ ਨਹੀਂ, ਇਹ ਸਮਾਂ ਦੱਸੇਗਾ, ਲੇਕਿਨ ਕਿਸਾਨ ਲਗਾਤਾਰ ਜਿਸ ਖੇਤ ਦੇ ਵਿੱਚ ਰੇਤ ਆ ਗਈ, ਹੜ੍ਹਾਂ ਦੇ ਦੌਰਾਨ ਨੁਕਸਾਨ ਹੋਇਆ, ਹੁਣ ਦੁਬਾਰਾ ਉਸ ਜ਼ਮੀਨ ਨੂੰ ਆਬਾਦ ਕਰ ਰਿਹਾ ਹੈ, ਰੇਤ ਨੂੰ ਇਕੱਠੀ ਕਰ ਰਿਹਾ। ਲੇਕਿਨ ਇੱਕ ਵੱਡੀ ਤਰਾਸਦੀ ਇੱਥੇ ਇਹ ਵੀ ਹੈ ਕਿ ਰੇਤ ਨੂੰ ਇਕੱਠਾ ਤਾਂ ਕਰ ਲਿਆ ਗਿਆ, ਲੇਕਿਨ ਰੇਤ ਨੂੰ ਪਿੰਡ ਟੇਂਡੀਵਾਲਾ ਤੋਂ ਬਾਹਰ ਕਿਤੇ ਲੈ ਕੇ ਜਾਣ ਦਾ ਕੋਈ ਹੁਣ ਸਾਧਨ ਨਹੀਂ ਬਚਿਆ। ਯਾਨੀ ਕਿ ਆਮ ਲੋਕਾਂ ਨੇ ਜੇਕਰ ਆਪਣੀ ਜ਼ਮੀਨ ਨੂੰ ਆਬਾਦ ਕਰਨ ਇੱਥੇ ਆਉਣਾ ਹੈ ਤਾਂ ਉਹਨਾਂ ਨੂੰ ਵੀ ਛੋਟੀਆਂ ਬੇੜੀਆਂ ਦੇ ਵਿੱਚ ਆਉਣਾ ਪੈਂਦਾ। ਤਾਂ ਸਾਡੇ ਨਾਲ ਇੱਕ ਕਿਸਾਨ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਈ ਸਾਹਿਬ, ਕੀ ਨਾਮ ਹੈ ਤੁਹਾਡਾ ਤੇ ਕਿਹੜੇ ਪਿੰਡ ਦੇ ਹੋ ਤੁਸੀਂ?
ਆਪਣਾ ਬਲਵੀਰ ਸਿੰਘ ਆ ਮੈਂ, ਟੇਂਡੀ ਵਾਲਾ ਪਿੰਡ ਏ ਤੇ ਆ ਪਾਣੀ ਲਾਇਆ ਏ।
ਹੂੰ ਜੀ। ਕਿੰਨੀ ਜ਼ਮੀਨ ਹੈ ਤੁਹਾਡੀ ਇੱਥੇ?
ਜ਼ਮੀਨ ਆਪਣੀ ਹੈਗੀ ਇੱਥੇ ਦੋ ਕਿੱਲੇ।
ਦੋ ਕਿੱਲੇ। ਤੇ ਕਿੰਨੀ ਜ਼ਮੀਨ ਤੁਹਾਡੀ ਦਰਿਆ ਦੇ ਦੂਜੇ ਪਾਸੇ ਪਿੰਡ ਦੇ ਉਧਰ ਹੈ ਜਾਂ ਇੱਥੇ ਹੀ ਜ਼ਮੀਨ ਸੀ ਤੁਹਾਡੀ?
ਨਹੀਂ, ਆਪਣੀ ਤਿੰਨ ਕਿੱਲੇ ਜੀ ਪਿੰਡ ਦੇ ਕੋਲ ਸੀ ਨਾਲ, ਜਿਹੜੀ ਰੁੜ ਚੁੱਕੀ ਏ, ਨਦੀ ਦੇ ਵਿੱਚ ਵਹਿ ਗਈ ਏ।
ਮਤਲਬ ਜਿਹੜਾ ਦਰਿਆ ਪਾਰ ਕਰਕੇ ਆਏ ਉਹਦੇ ਵਿੱਚ ਰੁੜ ਗਈ ਤੁਹਾਡੀ?
ਹਾਂਜੀ ਹਾਂਜੀ, ਰੁੜ ਗਈ ਜੀ। ਤੇ ਬਾਕੀ ਆ ਬਚੀ ਦੋ ਕਿੱਲੇ, ਦੋ ਕਿੱਲੇ ਮੇਰੇ ਭਰਾ ਦੀ, ਦੋ ਕਿੱਲੇ ਮੇਰੀ ਏ। ਸਾਨੂੰ ਸੰਸਥਾ ਵਾਲਿਆਂ ਵਿਚਾਰਿਆਂ ਨੇ ਬੜੀ ਮਦਦ ਕੀਤੀ ਏ, ਸੰਸਥਾ ਸਤਲੁਜ ਵਾਲਿਆਂ ਨੇ, ਹੋਰ ਕਈ ਬਾਈ ਆਉਂਦੇ ਰਹੇ ਨੇ, ਬੜੇ ਤਰ੍ਹਾਂ ਦੇ ਆਏ ਨੇ।
ਕਿਹੜੀ ਸੰਸਥਾ ਨੇ? ਪਰ ਹੁਣ ਹੁਣ ਤੁਸੀਂ ਰੇਤ ਕੱਢ ਰਹੇ ਹੋ ਇੱਥੋਂ, ਹੁਣ ਕੋਈ ਮਦਦ ਆ ਰਹੀ ਹੈ?
ਹਾਂ ਹਾਂਜੀ ਹਾਂਜੀ, ਉਹਨਾਂ ਸਾਡੀ ਆ ਹੁਣ ਕੋਈ ਨਹੀਂ ਆ ਰਹੀ। ਉਹਨਾਂ ਸਾਨੂੰ ਵਿਚਾਰਾ ਬੀਜ ਵੀ ਦਿੱਤਾ, ਜਿੰਨੇ ਕੋਈ ਹੈਗੇ ਸੀ ਦਿੱਤਾ ਨੇ। ਬਾਕੀ ਤਿੰਨ ਡਰਮ ਆਦੇ ਕੋਲ ਵਾਲੇ ਨੇ, ਇੱਕ ਡਰਮ ਮੈਨੂੰ ਸੰਸਥਾ ਵਾਲਿਆਂ ਵੱਲੋਂ ਮਿਲਿਆ ਹੈ। ਤੇ ਬਾਕੀ ਫਿਰ ਆਹ ਮਾੜੀ ਮੋਟੀ ਬੀਜੀ ਵਿਚਾਰਾ ਬੀਜ ਵੀ ਦਿੱਤਾ, ਡਾਈ ਵੀ ਦਿੱਤੀ ਏ, ਤੇ ਆਹ ਰਹਿ ਗਈ ਇੰਨੀ ਕੁ ਨਹੀਂ ਗੁੰਜਾਇਸ਼ ਹੈਗੀ।
ਤੇ ਉੱਤੇ ਸੱਠ ਹਜ਼ਾਰ ਦਾ ਤੇਲ ਤੇ ਪੱਲੋਂ ਬਾਲ ਲਿਆ, ਵੀਹ ਹਜ਼ਾਰ ਤੋਂ ਘੱਟ ਤਾਂ ਡਰਮ ਨਹੀਂ ਆਉਂਦਾ।
ਨੁਕਸਾਨ ਕਿੰਨਾ ਕੁ ਹੋ ਗਿਆ ਹੁਣ ਤੱਕ?
ਨੁਕਸਾਨ ਤਾਂ ਆਪਣਾ ਬੜਾ ਹੀ ਹੋ ਗਿਆ। ਤੈਨੂੰ ਪਤਾ ਵੀ ਤਿੰਨ ਕਿੱਲੇ ਪੰਦਰਾਂ ਸੋਲਾਂ ਲੱਖ ਦੀ ਕਿੱਲਾ ਹੈ, ਤੇ ਲੋੜ ਜਾਵੇ ਗਰੀਬ ਦੀ ਤਾਂ ਵਿਚਾਰਾ ਕੀ ਕਰਦਾ, ਕਿੱਥੋਂ ਖਾਏਗਾ? ਉਹਦਾ ਤਾਂ ਬਹੁਤ ਬੁਰਾ ਹਾਲ ਹੈ ਨਾ।
ਤੁਹਾਡੀ ਰਜਿਸਟਰੀ ਵਾਲੀ ਜ਼ਮੀਨ ਸੀਗੀ, ਉਹ ਦੂਜੀ ਸੀਗੀ ਉਹ?
ਦੂਜੀ ਹੀ ਕੱਚੀ ਸਰ, ਕੱਚੀ ਇਹ ਰਜਿਸਟਰੀ ਦੇ ਵਿੱਚ ਸਾਡੀ ਹੋ ਹੀ ਨਹੀਂ ਸਕਦੀ। ਆਂਦੇ ਨੇ ਕੋਈ ਸਾਡੀ ਦਾ- ਲਾ- ਸਰਕਾਰਾਂ ਨੇ ਤੋੜ ਦਿੱਤੀ, ਕੋਈ ਮਾੜੀ ਮੋਟੀ ਨਾ ਹੈਗੀ ਸੀ। ਹੁਣ ਤਾਂ ਸਾਡੀ ਇੱਕ ਹੱਥ ਜੋੜ ਤੇ ਗੁਜ਼ਾਰਿਸ਼ ਹੈ ਸੰਗਤਾਂ ਅੱਗੇ, ਚਾਹੇ ਕੋਈ ਵੀ ਬਾਈ ਸੁਣਦਾ, ਕਿਸੇ ਸੰਸਥਾ ਵਾਲਾ, ਕੋਈ ਤਗੜਾ, ਕੋਈ ਬਾਹਰ ਦੇ ਮੁਲਕ ਵਾਲਾ, ਸਾਨੂੰ ਨਾ ਕੋਈ ਥੋੜਾ ਜਿਹਾ ਹੋਰ ਖਰਚਾ ਹੱਲਾ ਵੱਜ ਜਾਵੇ ਨਾ ਖਰਚੇ ਦਾ, ਮੰਨ ਲਓ ਦੋ ਕੁ ਲੱਖ ਦਾ, ਤੇ ਅਸੀਂ ਮਾੜਾ ਮੋਟਾ ਆਦਾ ਬੱਚੇ ਪਾਲ ਸਕਨੇ ਆ। ਹੁਣ ਬੱਚੇ ਪੜ੍ਹਦੇ ਪਏ ਨੇ, ਬੱਚੇ ਆਂਦੇ ਨੇ ਵੀ ਫੀਸ ਦਿਓ, ਸਾਡੇ ਕੋਲ ਤਾਂ ਹਟਾ ਆਦ ਖਾਣ ਨੂੰ ਕੋਈ ਨਹੀਂ ਹੈਗਾ ਤੇ ਬੱਚਿਆਂ ਦੀ ਫੀਸ ਕਿੱਥੋਂ ਦੇਈਏ? ਪੜ੍ਹਾਈ ਕਰਦੇ ਪਏ ਨੇ ਬੱਚੇ ਤੇ ਬਹੁਤ ਬੁਰਾ ਹਾਲ ਹੈ।
ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਦੋਵੇਂ ਮੁੰਡੇ ਨੇ।
ਦੋਵੇਂ ਮੁੰਡੇ।
ਹਾਂਜੀ।
ਕਿਹੜੀ ਕਲਾਸ ਚ ਪੜ੍ਹਦੇ?
ਇੱਕ ਬਾਰ੍ਹਵੀਂ ਚ ਪੜ੍ਹਦਾ ਹੈ ਤੇ ਇੱਕ ਨੌਵੀਂ ਚ ਪੜ੍ਹਦਾ ਹੈ।
ਤੇ ਹੁਣ ਤੁਸੀਂ ਆਪਣੇ ਖੇਤ ਆਬਾਦ ਕਰ ਰਹੇ ਹੋ, ਤੁਸੀਂ ਅਪੀਲ ਵੀ ਕਰ ਰਹੇ ਹੋ ਕਿ ਜਿਹੜੇ ਵੀ ਦਾਨੀ ਸੱਜਣ ਤੁਹਾਡੀ ਮਦਦ ਕਰਨ, ਪਰ ਬਹੁਤ ਸਾਰੀਆਂ ਸੰਸਥਾਵਾਂ ਆਈਆਂ ਹੜ੍ਹ ਦੇ ਸਮੇਂ।
ਹਾਂਜੀ। ਹਾਂ।
ਹੁਣ ਅਸੀਂ ਇਹੀ ਰਿਐਲਿਟੀ ਚੈੱਕ ਕਰਨ ਆਏ ਆ ਕਿ ਜੋ ਤੁਹਾਨੂੰ ਅਸਲ 'ਚ ਹੁਣ ਮੁਸ਼ਕਲਾਂ ਆ ਰਹੀਆਂ ਨੇ, ਹੁਣ ਤੁਹਾਡੀ ਕੋਈ ਬਾਂਹ ਫੜਨ ਵਾਲਾ ਕਿਉਂ ਨਹੀਂ ਆ ਉਰੇ?
ਹਾਂਜੀ, ਹਾਂਜੀ। ਕੋਈ ਨਹੀਂ ਹੋਣਾ ਆਦਾ ਪਿਆ। ਅਸੀਂ ਦੇਖੋ ਆ ਇੱਥੇ ਗੁਜ਼ਾਰਿਸ਼ ਹੀ ਕਰ ਸਕਨੇ, ਕੋਈ ਵੀਡੀਓ ਸ਼ਾਇਦ ਵੇਖ ਲਵੇ ਸਾਡੀ ਭੁੱਲਿਆਂ ਦੀ ਤੇ ਕੋਈ ਮਾੜਾ ਮੋਟਾ ਮਸਲਾ ਹੱਲ ਹੋ ਜਾਵੇ। ਆ ਵੀ ਆਦਾ ਬੀਜ ਦਾ ਵਾਹ ਕਰਾ ਲਾਂ ਦੇ ਤੇ ਕੋਈ ਮਾੜਾ ਮੋਟਾ ਕੋਈ ਸਬਜ਼ੀ ਲਾ ਬਾਂ ਦੇ, ਚਲੋ ਕੋਈ ਹੋ ਜਾਏ ਦੀ ਮਾੜੀ ਮੋਟਾ ਟੋਰਾ ਟੋਰ ਪੈਦਾ। ਆਇਆ ਸਮਾਂ ਝੋਨੇ ਦਾ, ਫੇਰ ਸਾਨੂੰ ਔਖਾ ਹੋ ਜਾਣਾ ਹੈ। ਅਸੀਂ ਆਨੇ ਵੀ ਚੱਲ ਕੁਛ ਤਾਂ ਬਣਾਈਏ, ਕਿੰਨੇ ਕੁ ਜੋਗੇ ਹੈਗੇ ਉਹਨੇ ਤਾਂ ਕਰੀਏ।
ਕਿੰਨੇ ਦਿਨ ਕਿੰਨ
ਬਾਕੀ ਸਾਡੀ ਤਾਂ ਸੰਗਤਾਂ ਅੱਗੇ ਜੋ ਬੇਨਤੀ ਏ, ਕੋਈ ਵੀਰ ਵੀ ਸਹਾਇਤਾ ਵਾਲਾ ਹੈਗਾ ਨਾ, ਸਾਡੇ ਵਾਸਤੇ ਜ਼ਰੂਰ ਕੋਈ ਮਾੜਾ ਮੋਟਾ ਰਾਸ਼ਨ ਪਹੁੰਚਾਵੇ, ਉਹ ਵੀ ਤੇਲ ਦਾ ਹੋ ਜਾਵੇ, ਚਾਹੇ ਕੋਈ ਟਰੈਕਟਰ ਕਿਸੇ ਕੋਲ ਤਗੜੇ ਬੰਦੇ ਕੋਲ ਹੈਗੇ ਨੇ, ਟਰੈਕਟਰ ਲੈ ਤੇ ਆ ਜਾਵੇ, ਸਾਡੀ ਆ ਪੈਲੀ ਬਣਾ ਜਾਣ ਬਸ। ਸਾਡੀ ਤੇ ਇਹ ਅਰਜ਼ ਗੁਜ਼ਾਰਿਸ਼ ਏ।
ਟਰੈਕਟਰ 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 ਕਿਵੇਂ ਆਏਗਾ ਇੱਥੋਂ ਦੀ? ਬੇੜੀਆਂ ਰਾਹੀਂ ਆ ਜਾਏਗਾ?
ਟਰੈਕਟਰ ਤਾਂ ਲੈ ਆਵਾਂਗੇ, ਬੇੜੇ ਵੱਡਾ ਖੜਾ ਬੇੜਾ, ਉਹਦੇ ਟਰੈਕਟਰ ਤਾਂ ਪਾਰ ਕਰ ਲਾਂਦੇ, ਕਿਸੇ ਗੱਲ ਦੀ ਦਿੱਕਤ ਨਹੀਂ ਆਉਣ ਦਿੰਦੇ ਜੇ ਕੋਈ ਲਿਆਵੇ ਵੀ ਤਾਂ। ਜਿੰਨਾ ਤੇ ਅੱਗੇ ਵਿਚਾਰਿਆ ਪਿੰਡ ਵਾਲਿਆਂ ਨੇ ਬੜੇ ਭੰਨੇ ਤੋੜੇ ਨੇ ਟਰੈਕਟਰ ਸਾਡੇ ਪਿੱਛੇ, ਬਹੁਤ ਨੁਕਸ- ਵਿਚਾਰਾ ਨੁਕਸਾਨ ਹੋਇਆ ਹੈ। ਤੇ ਚਲੋ ਤੇਲ ਕੋਈ ਕੋਲੂ ਲੈ ਆਂਦਾ ਹੈ ਤੇ ਕੋਈ ਬਾਈਆਂ ਨੇ ਸਸਤਾ ਵਾਲਾ ਦੇ ਦਿੱਤਾ ਹੈ। ਬਸ ਸਾਡਾ ਨਾ ਗਰੀਬਾਂ ਦਾ ਕੋਈ ਮਾੜਾ ਮੋਟਾ ਜਿਕਾਰ ਚੱਲ ਪਿਆ ਹੈ। ਟਰੈਕਟਰ ਖਰੇ ਮਨਕੀਰਤ ਔਲਖ ਚ ਕੌਣ ਵੱਜਦਾ ਹੈ, ਸਾਨੂੰ ਤਾਂ ਨਾਂ ਦਾ ਵੀ ਯਾਦ ਵੀ ਨਹੀਂਗਾ, ਗਾਇਕ, ਉਹਨੇ ਟਰੈਕਟਰ ਦਿੱਤਾ ਖਰੇ ਤਿੰਨ ਸੌ ਕੇ ਦੋ ਸੌ, ਉਹ ਪਿੱਛੇ ਹੀ ਵੰਡ ਕੇ ਚਲਾ ਗਿਆ। ਇੱਥੇ ਤਾਂ ਟਰੈਕਟਰ ਆਏ ਨਹੀਂ। ਸਾਨੂੰ ਇੱਥੇ ਲੋੜ ਹੈ ਜਿਹੜੀ ਆ ਸਾਡੀਆਂ ਪੈਲੀਆਂ ਪਈਆਂ ਨੇ, ਸਾਨੂੰ ਇਸ ਚੀਜ਼ਾਂ ਦੀ ਤਾਂ ਇੱਥੇ ਲੋੜ ਹੈ। ਇਹ ਪਿੱਛੇ ਰੋਡਾਂ ਚੱਲਣ ਵਾਸਤੇ ਥੋੜਾ ਨਾ ਖਰੀਦੇ ਨੇ।
ਕਈ ਕਹਿੰਦੇ ਵੀ ਅਸੀਂ ਪਿੰਡ ਗੋਦ।
ਹਾਂ ਹਾਂ, ਪਿੰਡ ਗੋਦ ਲੈ ਲੈ ਨੇ ਆ ਜਿਹੜੇ ਲੈ ਪਏ ਨੇ ਸਾਨੂੰ। ਆਹ ਪਿੰਡ ਗੋਦ ਹੁੰਦਾ ਤਾਂ ਪੈਲੀਆਂ ਦੀ ਜ਼ਮੀਨਾਂ ਨਹੀਂ ਰਹਿੰਦੀਆਂ ਸੀ, ਸਾਰੀਆਂ ਬਣ ਜਾਣ ਸੀ। ਹਾਂ, ਹੋਰ ਕੁਛ ਨਹੀਂ ਹੋਣਾ, ਇਹ ਸਾਰਾ ਕੁਝ ਹੋ ਜਾਣਾ ਸਾਡਾ, ਐ ਟੰਨ ਹੋ ਜਾਣਾ, ਨਜ਼ਾਰੇ ਆ ਜਾਣੇ।
ਪਰ ਆਖਣ ਨੂੰ
ਪਰ ਆਖਣ ਨੂੰ ਤਾਂ ਆਖਣ ਨੂੰ ਕੀ ਹੈ, ਮੈਂ ਵੀ ਆਖ ਦਿੰਦਾ ਮੈਂ ਥਾਪੀ ਮਾਰਤੀ ਸੀਨੇ ਤੇ, ਉਹ ਕੀ ਫਾਇਦਾ ਆਇਆ ਜੇ ਪਹਿਲਵਾਨ ਟੱਠਾ ਹੀ ਨਹੀਂ ਤੇ ਫਾਇਦਾ ਕੀ ਥਾਪੀ ਮਾਰਨ ਦਾ ਹੈ?
ਤੇ ਇਹ ਦਾਅਵੇ ਵੱਧ ਤੋਂ ਵੱਧ ਕਰਦੇ ਨੇ, ਐਵੇਂ ਆਪਾ ਉਹਦਾ ਜ਼ੋਰ ਵਿਖਾ ਜਾਂਦੇ ਨੇ। ਬਾਕੀ ਸੰਸਥਾ ਵਾਲੇ ਜਿਹੜੇ ਵਿਚਾਰਿਆਂ ਨੇ ਸਾਡੀ ਹਿੰਮਤ ਮਾਰੀ ਨਾ ਮਾੜੀ ਚੰਗੀ, ਬੜਾ ਕੁਝ ਕੀਤਾ ਹੈ ਉਹਨਾਂ ਕੀਤਾ ਹੈ। ਤੇ ਜਿੰਨਾ ਆਖਿਆ ਨਾ ਗੋਦੀ ਲਵਾਂਗੇ, ਉਹ ਤਾਂ ਐਵੇਂ ਹੀ ਗਏ, ਉਹ ਤਾਂ ਦੁਬਾਰਾ ਹੀ ਕੋਈ ਨਹੀਂ ਆਏ ਨਾ ਕੋਈ ਟਰੈਕਟਰ ਨਹੀਂ।
ਆਈ ਕੋਈ ਨਹੀਂ। ਤੇ ਇੰਨਾ ਸਾਨੂੰ ਸਾਨੂੰ ਸਰ ਮਾੜਾ ਬੰਦਾ ਨਹੀਂ ਲਾ ਕਿੱਲੇ ਕਿੱਲੇ ਵਾਲਾ ਕਿੱਥੋਂ ਲੈ ਸਕੇ ਵਿਚਾਰਾ?
ਮਾੜਾ ਬੰਦਾ ਟਰੈਕਟਰ ਨਹੀਂ ਲੈ ਸਕਦਾ, ਕਿੱਲੇ ਵਾਲਾ ਕੀ ਲੈ ਲੈਦਾ? ਦੋ ਕਿੱਲੇ ਤਾਂ ਅੱਗੇ ਰੋੜ ਗਈ ਤੇ ਦੋ ਕਿੱਲੇ ਬਚੀ, ਤਿੰਨ ਕਿੱਲੇ ਰੋੜ ਗਈ, ਤੇ ਕੀ ਬਚਾ ਮਗਰ? ਉਹਦੀ ਕਿਸ਼ਤ ਤਾਰਾਂ ਦੇ ਕੇ ਉਹਨੂੰ ਟਰੈ- ਚੱਟਣਾ ਹੈ ਟਰੈਕਟਰ ਨੂੰ ਲਿਆ। ਤੇ ਬਾਕੀ ਕਣਕ ਵੇਖ ਲਓ ਕਿੰਨੀ ਕੁ ਸੰਘਣੀ ਖੜੀ ਹੈ, ਇਹਦੇ ਸਾਡੀ ਤੂੜੀ ਨਹੀਂ ਬਣਨੀ। ਸਾਨੂੰ ਹੁਣ ਤੂੜੀ ਜਗ੍ਹਾ ਮਿਲਦਾ ਨੇ ਵੀ ਤੂੜੀ ਕਿੱਥੋਂ ਬਣਾਵਾਂਗੇ।
ਤੇ ਪਸ਼ੂਆਂ ਦਾ ਚਾਰਾ ਕਿਵੇਂ, ਉਹ ਉਹ ਕਿਵੇਂ ਹੋ ਰਿਹਾ?
ਉਹ ਪਸ਼ੂਆਂ ਦਾ ਚਾਰਾ ਜੀ ਉੱਥੇ ਪਿਛਾ ਕੋ ਪੱਠਾ ਜੋਗੀ ਪੈਲੀ ਨਹੀਂ ਦਿੰਦਾ ਸਾਨੂੰ। ਤੇ ਸਾਡੀ ਤੇ ਇਹੋ ਇੱਕ ਹੋਰ ਬੇਨਤੀ ਹੈਗੀ ਏ ਵੀ ਜਿਵੇਂ ਟੈਂਡੀ ਵਾਲਾ ਪਿੰਡ ਏ, ਮਾੜੇ ਮਾੜੇ ਘਰ ਹੈਗੇ ਨੇ ਗਰੀਬ ਹੈ, ਉਹਨਾਂ ਨੂੰ ਹੈੜ ਤੋਂ ਪਾਰ ਕੋਈ ਜਾਗਾ ਪੰਜ ਪੰਜ ਮਰਲੇ, ਛੇ ਛੇ ਮਰਲੇ ਜਾਗਾ ਮਿਲ ਜਾਵੇ ਤੇ ਉਹਨਾਂ ਦਾ ਗੁਜ਼ਰ ਵੀ ਹੋ ਸਕਦਾ ਤੇ ਇਹ ਪਾਣੀ ਤੋਂ ਨਿਕਲ ਸਕ ਰਿਹਾ ਜੀ।
ਤੇ ਹੁਣ ਤੁਹਾਨੂੰ ਕਿੰਨਾ ਸਮਾਂ ਹੋ ਗਿਆ ਇੱਥੇ ਆਪਣੀ ਜ਼ਮੀਨ ਨੂੰ ਸਹੀ ਕਰਦਿਆਂ ਹੋਇਆ, ਇੱਥੇ ਬਿਜਾਈ ਦੇ ਲਈ ਕਿ ਇਹ ਬਣ ਜਾਵੇ? ਰੇਤ ਅਸੀਂ ਦੇਖ ਰਹੇ ਹਾਂ ਹਜੇ ਵੀ ਵਿੱਚ ਹੈਗੀ ਹੈ।
ਹੈਗੀ ਏ ਅਰੇ ਬੜੀ ਆਨੂੰ ਨਾ ਅੱਠ ਨੌਂ ਮਹੀਨੇ ਹੋ ਗਏ ਨੇ, ਇਹੋ ਹੀ ਉਹ ਮੋਟਰ ਰੋੜ ਗਈ ਵਿਚਾਰਾ ਬਿਜਲੀ ਵਾਲੇ ਨੇ ਨਾ ਉਹ ਸਾਨੂੰ ਕਨੈਕਸ਼ਨ ਲਵਾ ਦਿੱਤਾ ਇੱਥੇ।
ਤੇ ਅੱਛਾ, ਤੇ ਹੁਣ
ਇਹ ਤੇ ਤਿੰਨ ਸੌ ਵੀ ਸਾਨੂੰ ਨਾ ਤਿੰਨ ਲੱਖ ਵਰਗਾ ਕੁੜੀ ਆਵਾਜ਼ ਤਾਂ, ਤੇ ਹੋਰ ਬੰਦਾ ਮਾੜਾ ਕੁਛ ਨਹੀਂ ਕਰ ਸਕਦਾ। ਤੇ ਸਾਡੀ ਦਸ ਜੋੜ ਤੇ ਬੇਨਤੀ ਹੈ ਕੋਈ ਸਾਡੀ ਨਾ ਵੀਰ ਪੈਲੀ ਬਣਾ ਜਾਵੇ, ਇੰਨਾ ਹੀ ਸਾਨੂੰ ਬੜਾ ਹੈ, ਅਸੀਂ ਜ਼ਿਆਦਾ ਕੁਛ ਨਹੀਂ ਲੈਂਦੇ।
ਅੱਛਾ, ਤੁਹਾਡਾ ਕੀ ਨਾਮ ਹੈਗਾ ਜੀ? ਤੇ ਹੋਰ ਕਿੰਨੇ ਇਹੋ ਜਿਹੇ ਕਿਸਾਨ ਨੇ ਇਹਨਾਂ ਵਰਗੇ ਜਿਨ੍ਹਾਂ ਦੀ ਇੱਥੇ ਜ਼ਮੀਨ ਜਿਹੜੀ ਹੈਗੀ ਆ ਉਹ ਖਰਾਬ ਹੋ ਗਈ ਹੈ?
ਸਾਡੇ ਪਿੰਡ ਟਿੰਡੀਆਲ ਤੋਂ, ਮੈਂ ਵੀ ਪਿੰਡ ਟਿੰਡੀਆਲ ਦਾ ਹਾਂ। ਮੇਰੀ ਆਪ ਪਹਿਲੇ ਨੰਬਰ ਤੇ ਮੇਰੀ ਪੈਲੀ ਗਈ ਦੋ ਕਿੱਲੇ ਉੱਥੇ, ਉਹ ਵਿੱਚ ਦਰਿਆ ਦੇ ਆ ਗਈ ਮੁੱਢ ਪਹਿਲਾਂ ਮੇਰੇ ਮੇਰੀ ਡਿੱਗੀ ਪਹਿਲਾਂ ਪੈਲੀ ਉੱਥੇ ਸ਼ੁਰੂ ਤੋਂ, ਤੇ ਉਦੋਂ ਬਾਅਦ ਟਿੰਡੀਆਂ ਦੇ ਸਾਡੀ ਪੈਲੀ ਇੱਥੇ ਬਹੁਤ ਘਰ ਹੈਗੇ, ਘੱਟੋ ਘੱਟ ਅਸੀਂ ਹੋਵੇਗੇ ਪੰਜਾਹ ਬੰਦਾ ਇੱਥੇ ਕਿੰਨਾ ਦੀ ਪੈਲੀ ਇੱਧਰ ਹੈਗੀ ਹੈ, ਤੇ ਸਾਰੀ ਬਰਬਾਦ ਹੋ ਗਈ ਆ, ਵੇਖੋ ਰੇਤੇ ਪੈ ਗਏ ਨੇ। ਤੇ ਵਿਚਾਰੇ ਸੰਸਥਾ ਨੇ ਸਾਨੂੰ ਤੇਲ ਵੀ ਦਿੱਤਾ ਹੈ, ਮਦਦ ਵੀ ਸਾਡੀ ਕੀਤੀ ਨੇ। ਮਾਲਕੀ ਹੁੰਦੀ ਤਾਂ ਫਿਰ ਸਾਨੂੰ ਕੋਈ ਵੀਹ ਵੀਹ ਹਜ਼ਾਰ ਰੁਪਇਆ ਮਿਲ ਜਾਂਦਾ। ਹੁਣ ਕੱਚੀਆਂ ਨੇ ਪੈਲੀਆਂ, ਸਰਕਾਰ ਨੇ ਹੁਣ ਰੱਬ ਨੇ ਤੋੜੀਆਂ ਨੇ, ਉਹ ਤਾਂ ਪਰਮਾਤਮਾ ਨੂੰ ਪਤਾ ਵੀ ਕਿਹੜੀ ਸਰਕਾਰ ਨੇ ਤੋੜੀ ਨੇ, ਸਾਨੂੰ ਨਹੀਂ ਪਤਾ। ਐਵੇਂ ਸਰਕਾਰਾਂ ਦੇ ਨਾਲ ਲਈ ਉਹਨੇ ਤੋੜੀਆਂ ਨੇ ਉਹਨੇ, ਤੇ ਉਹ ਵੀ ਉਹ ਵੀ ਸਾਡੇ ਵਾਸਤੇ ਗਲਤ ਖ- ਖਿਆਲ ਹੈ। ਹਾਂ।
ਅੱਛਾ, ਜਿਹੜੀਆਂ ਸੰਸਥਾਵਾਂ ਬਹੁਤ ਮਦਦ ਵੀ ਕਰ ਰਹੀਆਂ ਸੀਗੀਆਂ, ਹੁਣ ਕਿਸੇ ਨੂੰ ਅਪੀਲ ਕਰੋਗੇ? ਇੱਥੇ ਕਿਹੜੀ ਕਿਹੜੀ ਸੰਸਥਾਵਾਂ ਆਈਆਂ?
ਹੁਣ ਸਾਰੇ ਇੱਕ ਤਾਂ ਹਾਰੇ ਕਰ ਗਏ ਨੇ, ਆਪਦੇ ਗੋਲੜੀਆਂ ਪੂਰੀਆਂ ਲਾ ਗਏ ਨੇ, ਆਦੀ ਵਾਹ ਪੂਰੀ ਲਾ ਦੇ ਨੇ, ਸਾਨੂੰ ਰਾਸ਼ਨ ਵੀ ਪਹੁੰਚਾਇਆ ਨੇ, ਸਾਨੂੰ ਪੈਸਾ ਪਾ ਵੀ ਦਿੰਦੇ ਰਹੇ ਨੇ।
ਪਰ ਕਈ ਘਰ ਕਈ ਘਰ ਤੁਹਾਡੇ ਅੱਗੇ ਜਿਹੜੇ ਗ- ਜਿਨ੍ਹਾਂ ਦੇ ਕੱਚੇ ਘਰ ਨੇ, ਜਿਨ੍ਹਾਂ ਦੇ ਘਰਾਂ 'ਚ ਦਰਾਰਾਂ ਆਈਆਂ, ਕੁਛ ਅਸੀਂ ਉਹ ਘਰਾਂ 'ਚ ਵੀ ਗਏ, ਉਹ ਕਹਿੰਦੇ ਵੀ ਸਾਨੂੰ ਕੁਛ ਨਹੀਂ ਮਿਲਿਆ, ਸ਼- ਅਹ ਪਿੰਡ ਦੇ ਮੋਤਬਰ ਬੰਦੇ ਜ਼ਿਆਦਾ ਆਪਣਾ ਕਰ ਗਏ।
ਉਹ ਤਾਂ ਫਿਰ ਤੈਨੂੰ ਮੈਂ ਗੱਲ ਦੱਸਾਂ, ਇਸ ਤਰ੍ਹਾਂ ਹੈ ਵੀ ਸੰਸਥਾ ਤਾਂ ਵਿਚਾਰੇ ਆਖਾ ਹੈ, ਉਹਨਾਂ ਦਾ ਵਿਚਾਰਾ ਆਪਦੇ ਪੂਰਾ ਜ਼ੋਰ ਲਾਇਆ ਸੀ।
ਉਹਨਾਂ ਕੋਈ ਕਮੀ ਨਹੀਂ ਛੱਡੀ।
ਅੱਛਾ, ਬੀਜ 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 ਵਗੈਰਾ ਇੱਥੇ ਤੁਹਾਨੂੰ ਜਿਹੜਾ ਮਿਲਿਆ ਕਿ ਉਹ ਸਹੀ ਹੈ ਤੇ ਹੁਣ ਜਾਂ ਫਿਰ ਇਹਦਾ ਝਾੜ ਆਏਗਾ ਉਦੋਂ ਪਤਾ ਚੱਲੇਗਾ?
ਇਹ ਤਾਂ ਝਾੜ ਨਾਲ ਹੀ ਪਤਾ ਲੱਗਣਾ ਹੈ, ਬਾਕੀ ਵੀਹ ਤਾਂ ਵਿਚਾਰੇ ਦੇ ਗਏ ਨੇ।
ਹਾਂ, ਬਸ ਬਹੁਤ ਦਿੱਤਾ ਨੇ ਸਾਡੇ ਕੋਲ ਤਾਂ ਵੀਹ ਵਾਸਤੇ ਪੈਸੇ ਵੀ ਨਹੀਂ, ਕਿਹੜਾ ਅਸੀਂ ਲੈ ਸਕਦੇ ਸੀ ਤਾਂ।
ਅਠਾਰਾਂ ਸੌ ਦਾ ਗੱਟਾ ਹੈ।
ਸਾਡੇ ਤਾਂ ਘਰੇ ਖਾਣ ਵਾਸਤੇ ਵੀ ਦਾਣੇ ਕਈਆਂ ਦੇ ਤਾਂ ਖਰਾਬ ਹੋ ਗਏ, ਤੂੜੀ ਵੀ ਖਰਾਬ ਹੋ ਗਈ, ਚਾਰਾ ਵੀ ਖਰਾਬ ਹੋ ਗਿਆ ਸੀ।
ਤੇ ਪਿੰਡ ਦੇ ਹਰੇ ਆਹੇ ਪਾਹੇ ਪਾਣੀ ਹੈਗਾ ਸੀ ਜ਼ਿਆਦਾ। ਸੰਸਥਾ ਵਾਲੇ ਸਾਨੂੰ ਵਿਚਾਰੇ ਪ੍ਰਸ਼ਾਦੇ ਲਿਆ ਕੇ ਲੰਗਰ ਪਾਣੀ ਉਹ ਹੀ ਦਿੰਦੇ ਰਹੇ ਨੇ। ਉਹਨਾਂ ਬਹੁਤ ਮਦਦ ਕੀਤੀ ਸੀ ਪਾਣੀ ਦੇ ਵਿੱਚ। ਅਸੀਂ ਤਾਂ ਅਸੀਂ ਤਾਂ ਜਾਣ ਜੋਗੀ ਨਹੀਂ ਸੀ ਕਿਸੇ ਪਾਸੇ।
ਇੱਥੇ ਜਿੱਥੇ ਆਪਾਂ ਖੜੇ ਨਾ, ਇਸ ਟਾਈਮ ਇੱਥੇ ਛੇ ਫੁੱਟ ਪਾਣੀ ਸੀ ਇੱਥੇ, ਤਾਂ ਤਾਂ ਹੀ ਰੇਤ ਇੱਥੇ ਸਾਰੀ ਆ ਤੁਹਾਨੂੰ ਨਜ਼ਰ ਆ ਰਹੀ ਹੈ। ਹਾਂ, ਬਹੁਤ ਨੁਕਸਾਨ ਹੋ ਗਿਆ ਸਾਡਾ, ਕਿਉਂ ਇਹ ਜਿਹੜਾ ਨਾ ਕਰਜ਼ਾ ਸਾਡੇ ਸਿਰ ਤੇ ਚੜਿਆ, ਅਸੀਂ ਨਹੀਂ ਲਾਹ ਸਕਦੇ ਵੀਹ ਸਾਲ ਹੋਰ। ਇੰਨਾ ਕਰਜ਼ਾ ਸਾਡੇ ਤੇ ਬਹੁਤ ਚੜ ਗਿਆ।
ਤਿੰਨ ਚਾਰ ਚਾਰ ਲੱਖ ਰੁਪਏ।
ਤੇਈ ਚ ਲੈਤ ਮਾਰ ਪੈਂਦੀ ਆ ਦੀ ਸਾਨੂੰ, ਕਦੇ ਪਾਕਿਸਤਾਨ ਦੀ ਪੈ ਗਈ, ਕਦੇ ਕੁਛ ਹੋ ਗਿਆ। ਅਸੀਂ ਬਹੁਤ ਖਲੇ ਖਾਨ ਹੋਏ ਪਏ, ਸਾਨੂੰ ਜਗ੍ਹਾ ਨਹੀਂ ਲੱਭਦੀ ਕਿਤੇ ਵੀ ਹੁਣ ਕਿੱਧਰ ਜਾਈਏ। ਇੰਨੇ ਹੋਏ ਪਏ ਬਰਬਾਦ। ਹੂੰ ਹੂੰ ਹੂੰ।
ਤਾਂ ਇਹ ਉਹਨਾਂ ਕਿਸਾਨਾਂ ਦੀ ਦਰਦ ਭਰੀ ਕਹਾਣੀ ਹੈ। ਕਿਸਾਨ ਆਪਣੀ ਜ਼ਮੀਨ ਨੂੰ ਆਬਾਦ ਤਾਂ ਕਰ ਰਹੇ ਨੇ, ਤਾਂ ਤੁਸੀਂ ਦੇਖ ਸਕਦੇ ਹੋ ਦੂਰ ਦੂਰ ਤੱਕ ਜਿੱਥੇ ਤੱਕ ਵੀ ਨਜ਼ਰ ਜਾਂਦੀ ਹੈ, ਇਹਨਾਂ ਖੇਤਾਂ ਦੇ ਵਿੱਚ ਹਰੀ ਖੇਤ ਦੀ ਥਾਂ ਤੇ, ਫਸਲ ਦੀ ਥਾਂ ਤੇ ਇੱਥੇ ਸਿਰਫ ਰੇਤ ਦਿਖ ਰਹੀ ਆ। ਤੁਸੀਂ ਦੇਖ ਸਕਦੇ ਹੋ ਰੇਤ ਦੇ ਵੱਡੇ ਵੱਡੇ ਟਿੱਲੇ ਇੱਥੇ ਮੌਜੂਦ ਹੈਗੇ ਨੇ। ਇਹਨਾਂ ਰੇਤ ਦੇ ਟਿੱਲਿਆਂ ਦੇ ਵਿੱਚ ਕਿਸਾਨ ਆਪਣੀ ਜ਼ਮੀਨ ਨੂੰ ਆਬਾਦ ਕਰ ਰਿਹਾ ਹੈ। ਤਾਂ ਇੱਕ ਪਾਸੇ ਪਾਕਿਸਤਾਨ ਦਾ ਬਾਰਡਰ ਹੈ ਕਿਲੋਮੀਟਰ ਦੀ ਦੂਰੀ ਤੇ, ਤਾਂ ਦੂਜੇ ਬੰਨੇ ਕਿਸਾਨ ਜਿਹੜੇ ਦਰਿਆ ਦਾ ਪਾੜ ਪੈ ਕੇ ਦੂਜੇ ਬੰਨੇ ਜ਼ਮੀਨ ਨੂੰ ਆਬਾਦ ਕਰ ਰਿਹਾ ਹੈ। ਤਾਂ ਹੁਣ ਇਹ ਗੁਹਾਰ ਲਗਾ ਰਹੇ ਨੇ ਕਿ ਲਗਾਤਾਰ ਇਹਨਾਂ ਦੀ ਮਦਦ ਜਿਵੇਂ ਪਹਿਲਾਂ ਸੰਸਥਾਵਾਂ ਨੇ ਕੀਤੀ, ਤਾਂ ਹੁਣ ਵੀ ਮਦਦ ਕੀਤੀ ਜਾਵੇ। ਕਿਸਾਨ ਕਹਿ ਰਹੇ ਨੇ ਕਿ ਅੱਜ ਇਹਨਾਂ ਨੂੰ ਤਿੰਨ ਸੌ ਰੁਪਈਆ ਵੀ ਤਿੰਨ ਲੱਖ ਰੁਪਈਏ ਵਰਗਾ ਲੱਗ ਰਿਹਾ ਹੈ। ਕਰਜ਼ਾ ਲੈ ਕੇ ਇਹ ਕੰਮ ਕਰ ਰਹੇ ਨੇ। ਤਾਂ ਇੱਥੋਂ ਦਾ ਕਿਸਾਨ, ਫਿਰੋਜ਼ਪੁਰ ਦਾ ਬਾਰਡਰ ਦੇ ਲੱਗਦੇ ਪਿੰਡਾਂ ਦਾ ਕਿਸਾਨ ਇਹ ਕਹਿੰਦਾ ਨਜ਼ਰ ਆ ਰਿਹਾ ਹੈ ਕਿ ਦੋ ਹਜ਼ਾਰ ਤੇਈ ਤੋਂ ਜਦੋਂ ਦੇ ਹੜ੍ਹ ਆ ਰਹੇ ਨੇ, ਕਿਸਾਨ ਆਬਾਦ ਨਹੀਂ ਹੋ ਰਿਹਾ। ਤੇ ਹੁਣ ਜੋ ਇਹਨਾਂ ਨੂੰ ਬੀਜ ਮਿਲਿਆ, ਰੇਤ ਨੂੰ ਹਟਾ ਕੇ ਪਹਿਲਾਂ ਜ਼ਮੀਨ ਨੂੰ ਆਬਾਦ ਕਰ ਰਹੇ ਨੇ, ਫਿਰ ਉਸ ਬੀਜ ਨੂੰ ਇਹ ਲਗਾ ਰਹੇ ਨੇ। ਤਾਂ ਹੁਣ ਇਸ ਦਾ ਜਦੋਂ ਝਾੜ ਆਵੇਗਾ, ਉਦੋਂ ਹੀ ਇਹਨਾਂ ਨੂੰ ਪਤਾ ਲੱਗੇਗਾ ਕਿ ਇਹਨਾਂ ਦੀ ਮਿਹਨਤ ਦਾ ਫਲ ਇਹਨਾਂ ਨੂੰ ਮਿਲੇਗਾ ਜਾਂ ਨਹੀਂ। ਪਿੰਡ ਟੇਂਡੀਵਾਲਾ ਤੋਂ ਵੀਡੀਓ ਜਰਨਲਿਸਟ ਪਰਵਿੰਦਰ ਸਿੰਘ ਦੇ ਨਾਲ ਦਾ ਅਨਮਿਊਟ ਲਈ ਵਰੁਣ ਭੱਟ।